ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਹੈਪੀ ਦੇ ਕੋਲ। ਵੀਰ ਹੈਪੀ ਦਾ ਦੋਸਤੋ ਬਹੁਤੇ ਵੀਰ ਜਾਣਦੇ ਆ ਵੀ ਪਸ਼ੂ ਵਪਾਰ ਦਾ ਕੰਮ, ਤੇ ਜਿਹੜੇ ਵੀਰ ਨਵੇਂ ਆ ਉਹਨਾਂ ਨੂੰ ਜਿਹੜਾ ਦੋਸਤੋ ਆਪਾਂ ਦੱਸਦੇ ਨੇ ਵੀ ਪਸ਼ੂ ਜਿਹੜੇ ਆ ਇਸ ਘਰੇ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਚਾਹੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਠੀਕ ਆ ਜੀ। ਤੇ ਅੱਜ ਫਿਲਹਾਲ ਜਿਹੜੇ ਦੋਸਤੋ ਦੋ ਐਨੀਮਲ ਸੀਗੇ, ਫਿਲਹਾਲ ਉਹ ਸੇਲ ਹੋ ਗਏ ਆ, ਤੇ ਇੱਕ ਜਿਹੜੀ ਦੋਸਤੋ ਇਹ ਵਹਿੜ ਤੁਹਾਨੂੰ ਦਿਖਾਉਣੀ ਆ, ਇਹ ਵਿਕਾਊ ਆ। ਵਹਿੜ ਚੰਗੀ ਆ, ਸਾਫ ਸੁਥਰੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਕਿੰਨਵਾਂ ਸੂਆ, ਕੀ ਰੇਟ ਭਾਅ ਪੜਦਾ ਰਹੂਗਾ, ਪੂਰੀ ਡਿਟੇਲ ਜਿਹੜੀ ਇਹ ਗੱਲਬਾਤ ਆਪਾਂ ਵੀਰ ਹੈਪੀ ਦੇ ਨਾਲ ਕਰ ਲਾਂਗੇ। ਤੇ ਖਾਸ ਪਹੁੰਚ ਤੁਸੀਂ ਜਿਹੜੀ ਆ ਦੋਸਤੋ ਪਿੰਡ ਬੁਰਜ ਨੱਥੂਕੇ ਕਰਨੀ ਆ। ਸਰਹਾਲੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ ਇਸ ਪਿੰਡ ਦੀ। ਅੱਗੇ ਪੱਟੀ ਸ਼ਹਿਰ ਆ, ਉਹ ਵੀ ਤਕਰੀਬਨ ਪੰਜ ਕੁ ਕਿਲੋਮੀਟਰ ਛੇ ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਹਾਂ ਗੱਲਬਾਤ। ਅੱਜ ਦੋਸਤੋ ਆਪਾਂ ਗਿਆਰਾਂ ਮਈ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ ਟਾਈਮ ਆ, ਠੀਕ ਆ ਜੀ, ਦਸ ਵੱਜ ਕੇ ਤੀਹ ਮਿੰਟ ਦਾ ਸਮਾਂ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਹਾਂਜੀ, ਚੜ੍ਹਦੀ ਕਲਾ ਜੀ।
ਹੈਪੀ ਵੀਰੇ, ਅੱਜ ਪਸ਼ੂ ਆਪਣੇ ਕੋਲ ਜਿਵੇਂ ਦੱਸਿਆ ਤੁਸੀਂ ਦੋ ਕੁ ਹੈਗੇ ਸੀ, ਵਿਕ ਗਏ?
ਦੋ ਹੀ ਤੁਸੀਂ ਲੇਟ ਹੋ ਗਏ, ਤੁਸੀਂ ਤਾਂ ਅੱਠ ਨੌ ਵਜੇ ਦਾ ਕਹਿਣ ਤੋਂ ਡੱਕ ਕੇ ਰੱਖੀ ਉਹ ਵੀਰ, ਫਿਰ ਕੱਲ ਆਏ, ਰਾਤ ਹੀ ਸੌਦਾ ਹੋਇਆ ਇਹਨਾਂ ਦਾ ਤੇ ਦਿਨੋਂ ਫਿਰ ਲੈ ਗਏ ਦਿਨਾਂ ਦੇ ਸੂਣ ਵਾਲੀ।
ਹਾਂਜੀ, ਵਿਕ ਗਏ ਆ।
ਹਾਂਜੀ,
ਚਲੋ ਕੋਈ ਗੱਲ ਨਹੀਂ। ਤੇ ਫਿਲਹਾਲ ਹੁਣ ਜਿਹੜੀ ਅੱਗੇ ਇਹ ਵਹਿੜ ਆਪਣੇ ਕੋਲ ਵਿਕਾਊ ਆ, ਇਸ ਵੀਰ ਹੈਪੀ ਇਹ ਵਹਿੜ ਦੀ ਡਿਟੇਲ ਕੀ ਆ, ਸੂਆ ਕਿੰਨਵਾਂ?
ਇੱਕ ਹੀ ਹੈ ਆਪਣੇ ਕੋਲ। ਦੂਜੇ ਸੂਏ ਸੰਧੂ ਸਾਹਿਬ ਸੂਈ ਹੈ, ਪਰਸੋਂ ਦੀ ਸੂਈ ਹੈ।
ਸੂਈ ਦੂਜਾ। ਹਾਂਜੀ, ਵੱਛਾ, ਠੀਕ ਆ।
ਹਾਂਜੀ, ਮਗਰ ਵੱਛਾ ਹੈ। ਹਾਂਜੀ, ਮੈਂ ਕਹਿੰਦਾ ਵੀ ਸੀਲ ਸਾਊ ਪੁਆ ਵੇਖੋ, ਲੋ
ਵਹਿੜ ਚੰਗੀ ਵੈਸੇ, ਵਿਖਾਲਾ ਵਖੂਲਾ ਬਹੁਤ ਸੋਹਣਾ। ਆਹ ਕਰੋ ਚੈੱਕ ਦੋਸਤੋ, ਆਹ ਕਰੋ ਚੈੱਕ,
ਖਾਣ ਵੇਲੋ ਕਿੱਡਾ ਲਾਜਵਾਬ ਲੱਗਾ ਜੀ।
ਆਹ ਦੇਖੋ ਵੀ ਬਹੁਤ ਖੂਬਸੂਰਤ ਆ ਦੋਸਤੋ। ਆਹ ਕੁਆਲਿਟੀ ਆ, ਠੀਕ ਆ ਜੀ, ਥਣਾਂ ਦੀ। ਤੇ ਨਖੇੜ ਵੇਖੋਗੇ ਤੁਸੀਂ, ਡਿਫਰੈਂਸ ਆਪਸੀ ਗੈਪ ਤੁਸੀਂ ਵੇਖੋਗੇ ਤਾਂ ਕਾਫੀ ਜ਼ਿਆਦਾ।
ਭਾਜੀ ਚੌਂ ਚੌਂ ਉਂਗਲਾਂ ਦਾ ਜੋ ਵੇਖ ਲਓ, ਐ ਪੀੜੀ ਦੇ ਪਾਵੇ ਹੁੰਦੇ ਆ।
ਆਹ ਵੇਖੋ, ਹੂੰ ਆਹ ਕਰੋ ਚੈੱਕ। ਤੇ ਉੱਪਰੋਂ ਜਿਹੜੀ ਦੋਸਤੋ ਬਾਡੀ ਬਣਤਰ ਉਹ ਵੀ ਬਹੁਤ ਚੰਗੀ ਆ, ਵੱਡੀ ਵਹਿੜ ਆ, ਠੀਕ ਆ।
ਵੱਡੀ ਵੈੜ ਆ ਭਾਜੀ ਪੂਰੀ
ਤੇ ਕ੍ਰੋਸ ਅੰਗ ਦੇ ਵਿੱਚ ਆ ਸਭ ਤੋਂ ਕ੍ਰੋਸ ਤੇ,
ਕ੍ਰੋਸ ਚ ਆ ਭਾਜੀ, ਲੈਣੀ ਕ੍ਰੋਸ ਆ ਭਾਜੀ, ਗੜੀ ਗਰਮੀ ਤੁਰੀ ਆਉਂਦੀ ਆ।
ਬਿਲਕੁਲ ਜੀ, ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ,
ਤੇ ਆਹ ਵੈੜ ਦਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਹਵਾਨੇ ਦਾ ਸਟਰਕਚਰ ਵੇਖੋਗੇ, ਤੇ ਆਹ ਬੱਚਾ ਹੈਗਾ ਥੱਲੇ, ਆਹ ਮੇਲ ਕਾਫ
ਇਹ ਤਾਂ ਪਤਾ ਨਹੀਂ ਥੋੜਾ ਭਾਜੀ, ਵੱਛੀ ਹੁੰਦੀ ਤੇ ਬੜੀ ਚੀਜ਼ ਸੀ, ਇਹਨੇ ਚੰਗਾ ਸੀਮਨ ਰਖਾਇਆ ਸੀ।
ਆ ਚੰਗਾ। ਬਿਲਕੁਲ ਜੀ ਬਿਲਕੁਲ।
ਮਗਰ ਸੰਧੂ ਨਾੜੂ ਨਾਲ ਜੋ।
ਵੀ ਸੀਮਨ ਬਹੁਤ ਵੀਰ ਸ਼ੌਕੀਆ ਰਖਾਉਂਦੇ ਆ, ਪਰ ਚਲੋ ਇਹ ਕੁਦਰਤੀ ਆ ਜੀ, ਵੱਛੇ ਵੀ ਹੋ ਜਾਂਦੇ ਆ, ਵੱਛੀਆਂ ਵੀ ਆਉਂਦੀਆਂ ਨੇ।
ਹਾਂਜੀ,
ਇਹ ਵੱਛਾ ਜਿਹੜਾ ਦੋਸਤੋ ਇਸ ਵੈੜ ਦੇ ਥੱਲੇ ਆ, ਠੀਕ ਆ, ਬੱਚਾ। ਆਹ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਦੇਖੋ,
ਘਰੋਂ ਵਾਲੀ ਸੰਧੂ ਸਾਹਿਬ ਡਰਦੀ ਡੁਰਦੀ ਉਹਨਾਂ ਕਦੀ ਕੱਢੀ ਨਹੀਂ ਆ।
ਹੂੰ ਠੀਕ ਆ। ਥਣ ਦੀ ਕੁਆਲਿਟੀ ਕਾਫੀ ਖੂਬਸੂਰਤ ਆ ਭਰਾਵੋ। ਤੇ ਬਾਕੀ ਚਵਾ ਆਪਾਂ ਪੁੱਛ ਲੈਣੇ ਵੀਰ ਨੂੰ ਵੀ ਕਿੱਦਾਂ ਦਾ।
ਚਵਾ ਜਾਂਦੇ ਭਾਈ, ਧਰਮ ਲਾ ਦਿੰਦੇ ਬੱਚਾ ਲਾ ਕੇ।
ਤੇ ਹੈਪੀ ਵੀਰੇ, ਕਿੰਨਾ ਕੁ ਵੈਸੇ ਸੁਭਾਵਨਾ ਕਿੰਨੀ ਕੁ ਦੁੱਧ ਦੀ, ਪੁੱਛਿਆ ਕੁਛ?
ਦੁੱਧ ਭਾਜੀ ਮਾਲਕਾਂ ਨੇ ਕਿਹਾ ਵੀ ਪਹਿਲੇ ਸੂਏ ਵੀਹ ਲੀਟਰ ਦਿੱਤਾ ਵਾ, ਮੈਂ ਹੁਣ ਵੀਹ ਲੀਟਰ ਚਵਾ ਦੂੰਗਾ।
ਹਾਂ ਹਾਂਜੀ
ਹੁਣ ਦਾ ਮੌਕਾ ਤੀਜੇ ਦਿਨ ਦੀ ਸੂਈ ਆ, ਪੰਜੀ ਕਿਲੋ ਵੜ ਦੁੱਧ ਦਊਗੀ।
ਹਾਂਜੀ,
ਐਦਾਂ ਹੀ ਖੜੂਗਾ ਤੇ ਅਠਾਰਾਂ ਕਿਲੋ ਦੀ ਗਾਰੰਟੀ ਦੂੰਗਾ। ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਮੈਂ ਵਾਪਸ ਲਊਂਗਾ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਬਿਲਕੁਲ ਹੁਣ ਬੌਲੇ ਦੇ ਵਿੱਚ ਜਿਹੜੀ ਦੋਸਤੋ ਚੱਲਣ ਡਈ ਆ, ਅੱਜ ਤੀਜਾ ਦਿਨ ਆ ਜੀ।
ਹਾਂਜੀ, ਪਰਸੋਂ ਭਾਜੀ ਸੂਈ ਸ਼ਾਮੀ ਪਈ ਔਰ ਨਾੜੂ ਨਾਲ ਜੋ ਗਿੱਲਾ ਵੱਛਾ ਮਗਰ ਜੋ।
ਹਾਂਜੀ, ਆਹ ਵੇਖੋ, ਠੀਕ ਆ, ਨਾੜੂ ਬੱਚੇ ਦੇ ਨਾਲ।
ਹਾਂਜੀ, ਬੱਚੀ ਤੇ ਬੜੀ ਚੀਜ਼ ਸੀ।
ਠੀਕ ਆ, ਆਹ ਬੱਚਾ ਤੇ ਥਣ ਥੁਣ ਦੀ ਕੁਆਲਿਟੀ ਚੰਗੀ ਆ। ਤੇ ਬੱਚੇ ਨੂੰ ਆਪਾਂ ਜਿਹੜਾ ਦੋਸਤੋ ਧਾਰਾਂ ਮਾਰ ਕੇ, ਬੱਚਾ ਲਾ ਕੇ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਜ਼ਰੂਰ ਕਰਾਵਾਂਗੇ। ਤੇ ਇੱਕ ਵਾਰੀ ਪਹਿਲਾਂ ਜਿਹੜੀ ਆਪਾਂ ਤਸੱਲੀ ਕਰਾ ਦਿੰਦੇ ਹਾਂ, ਫਿਰ ਖੋਲ ਕੇ ਤੋੜ ਕੇ ਦਿਖਾ ਦਿੰਦੇ ਹਾਂ। ਲਾ ਦਿਓ ਜੀ ਬੱਚਾ। ਆਹ ਦੇਖੋ ਦੋਸਤੋ, ਬੱਚਾ ਛੱਡਤਾ ਜੀ। ਤੇ ਆਹ ਵੇਖੋ ਵੀ ਘੱਟੋ ਘੱਟ ਜਿਹੜੀ ਦੋਸਤੋ ਵੀਹ ਕਿਲੋ ਤੋਂ ਪਲੱਸ ਚੱਲਣ ਵਾਲੀ ਵਹਿੜ ਆ। ਵੀ ਇੱਕ ਤਾਂ ਹੁੰਦਾ ਵੀ ਦੋਸਤੋ ਕਹਿ ਦੇਣਾ, ਪਰ ਇੱਥੇ ਹਰ ਇੱਕ ਵੀਰ ਨੇ, ਪਾਰਖੂ ਵੀਰ ਨੇ ਦੇਖ ਲਿਓ, ਤਸੱਲੀ ਕਰ ਲਿਓ, ਜੱਜਮੈਂਟ ਤੁਹਾਨੂੰ ਹੋ ਜੂਗੀ ਵੀ ਵਹਿੜ ਜਿਹੜਾ ਦੋਸਤੋ ਵੀਹ ਕਿਲੋ ਚਵਾਉਣਾ ਚਾਹੀਦਾ।
ਇਹ ਸੰਧੂ ਸਾਹਿਬ
ਆਹ ਦੇਖੋ ਜੀ, ਆਹ ਲਓ ਭਰਾਵੋ, ਆਹ ਚਵਾ ਜੇ ਮੋਟੀ ਉਂਗਲ ਜਿੱਡੀ ਧਾਰ ਆ ਦੋਸਤੋ, ਇਹਨੂੰ ਆਪਾਂ ਕਹਿੰਦੇ ਆ ਵੀ ਜਿਵੇਂ ਦੋ ਦੀ ਮੋਟਰ ਹੈ। ਆਹ ਮਗਰਲੇ ਥਣਾਂ ਤੋਂ ਚਵਾ ਦੇਖੋ ਜੀ, ਹਾਏ
ਜੀ ਅੱਧੀ ਦਾ ਨਸ਼ਾ ਆਉਂਦਾ ਜੀ। ਇੱਧਰ ਦੇਖੋ, ਆ ਵੇਖੋ, ਉੱਟਦੀ ਨਾ ਮਿੱਟੀ।
ਵੇਖੋ ਕਮਾਲਾਂ ਕਰੀ ਹੋਈ। ਹਾਂ
ਆ ਵੇਖ ਲਓ ਸੰਧੂ ਸਾਹਿਬ, ਚਵਾਈ ਦਾ ਡੰਗਰ ਨਹੀਂ ਮਾੜਾ ਲੈਣਾ।
ਬਿਲਕੁਲ ਬਿਲਕੁਲ।
ਚਵਾਈ ਦਾ ਕੋਈ ਧਾਰ ਨਾ ਮਾਰੇ, ਪੂਰ ਛਿੱਟਾ ਥਣ ਵੱਧ ਘੱਟ ਤੇ ਮੈਂ ਵਾਪਸ ਲਊਂਗਾ।
ਹੂੰ ਹੂੰ
ਜਿਹੜੀ ਗੱਲ ਦੱਸੂਗਾ ਉਹ ਨਿਕਲੂਗੀ।
ਸਹੀ ਹੈ ਵੀਰ, ਸਹੀ ਹੈ।
ਬਗਾਨੇ ਦਾ ਇੰਨੀ ਗੱਲ ਵੀ ਕਿਲੋ ਡੇਢ ਸੌ ਦੋ ਕਿਲੋਮੀਟਰ ਦੇ ਡੰਗਰ ਦੂਰ ਚੱਲ ਜੇ ਆ, ਤੁਹਾਨੂੰ ਪਤਾ ਵੀ ਕਿਲੋ ਖੰਡ ਦੋ ਕਿਲੋ ਦਾ ਫਰਕ ਪਾ ਜਾਂਦਾ ਬਗਾਨੇ ਦਾ ਡੰਗਰ ਜਾ ਕੇ।
ਹੂੰ
ਅਗਲੇ ਵੀਰ ਕਹਿ ਜਾਂਦੇ ਵੀਰ ਵੀਹ ਦੱਸਿਆ ਸੀ, ਉਹਦੇ ਅੱਗੇ ਅਠਾਰਾਂ ਨਿਕਲਿਆ ਵਾ, ਘਟ ਗਈ ਆ। ਤੁਹਾਨੂੰ ਪਤਾ ਸੰਧੂ ਸਾਹਿਬ ਵੀ ਬਗਾਨੇ ਦਾ ਡੰਗਰ ਜਾਂਦਾ ਨਾ, ਡੇਢ ਸੌ ਦੋ ਸੌ ਕਿਲੋਮੀਟਰ ਦੇ ਫਰਕ ਪਾ ਜਾਂਦਾ।
ਹਾਂ, ਬਾਕੀ ਅੱਧੋ ਅੱਧ ਦਾ ਫਰਕ ਨਾ, ਅੱਧੋ ਅੱਧ ਦਾ ਨਾ ਨਿਕਲੇ ਕਦੀ ਵੀ ਵੀ।
ਨਾ ਜੀ ਨਾ, ਉਹ ਕੰਮ ਨਾ ਹੋਊਗਾ।
ਬਾਕੀ ਚਲੋ ਕੋਈ ਕਿਲੋ ਦੋ ਕਿਲੋ ਖੰਡ ਦਾ ਕੋਈ ਵਾਧਾ ਇੱਧਰ ਇੱਧਰ ਉੱਧਰ ਹੋ ਜਾਂਦੀ ਹੈ ਗੱਲ।
ਹਾਂਜੀ, ਉਹ ਨਹੀਂ ਕੋਈ ਗੱਲ ਨਹੀਂ ਜੀ।
ਠੀਕ ਆ, ਆਹ ਦੇਖੋ ਜੀ।
ਡਰ ਜੁੜਾਇਆ ਇਹ ਉਹਦਾ ਵੀ ਮਾਰੇ ਛੱਡ ਤੇ ਬੰਦਾ ਖੁਰਲੀ ਨਾ ਵੱਜੇ, ਉਹ ਕੰਮ ਨਹੀਂ ਹੈਗਾ।
ਹੂੰ
ਆ ਵੇਖ ਲਓ, ਲਓ ਸੀਲ ਸਾਊ ਆ।
ਲਓ ਵੀ ਭਰਾਵੋ, ਖੁੱਲ ਗਿਆ ਬਾਈ ਹੈਪੀ, ਦਿਖਾਓ ਜੀ ਖੋਲ ਕੇ। ਬਾਕੀ ਦੋਸਤੋ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ। ਆਹ ਦੇਖੋ ਮਾੜਾ ਜਿਹਾ,
ਦੇਵਾ ਵੇਖ ਲਓ ਸੰਧੂ ਸਾਹਿਬ ਲੱਗਾ ਵਾ।
ਹਵਾਨੇ ਦੀ ਕੁਆਲਿਟੀ ਜਿਹੜੀ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ ਤੇ ਆਹ ਥਣਾਂ ਦਾ ਨਖੇੜ ਚੈੱਕ ਕਰੋ। ਕੱਦ ਕਾਠੀ ਵੀ ਸੋਹਣਾ ਤੇ ਵੈੜ ਜਿਹੜੀ ਦੋਸਤੋ ਵਾਈਟ ਰੰਗ ਤੇ ਬਲੈਕ ਦਾ ਕੰਬੀਨੇਸ਼ਨ ਆ, ਠੀਕ ਆ। ਵਾਈਟ ਤੇ ਬਲੈਕ ਆ, ਵਾਈਟ ਜਿਹੜਾ ਥੋੜਾ ਜ਼ਿਆਦਾ ਰੰਗ ਆ।
ਪਰ ਰੱਸਾ ਵੀ ਛੱਡਤਾ ਜੋ ਸਿਰਫ ਡਰਦੀ ਕਰਕੇ ਆ,
ਆਹ ਲਓ ਜੀ।
ਉਹਦਾ ਬੱਚੇ ਦਾ ਕਰਦੀ ਆ।
ਠੀਕ ਹੈ ਹੈਪੀ ਵੀਰੇ, ਡਿਮਾਂਡ ਫਿਰ ਲੈਣ ਦੇਣ
ਸੰਧੂ ਸਾਹਿਬ ਕੋਈ ਅੱਸੀ ਨਹੀਂ ਕਰਨਾ, ਕੋਈ ਪਚਾਸੀ ਨਹੀਂ ਕਰਨਾ, ਪੈਂਹਠ ਹਜ਼ਾਰ ਚ ਪਹੁੰਚ ਕਰਨੀ ਹੈ।
ਪੈਂਹਠ ਹਜ਼ਾਰ ਚ।
ਪੈਂਹਠ ਹਜ਼ਾਰ ਚ ਪਹੁੰਚ ਕਰਨੀ, ਜੋ ਦੋ ਸੌ ਰੁਪਿਆ ਛੋੜ ਹੋਊਗੀ। ਜੋ ਕੋਈ ਇੱਦਾਂ ਦਾ ਮਾਲ ਦੇ ਦੇ ਤਾਂ ਮੈਂ ਗਾਈ ਫ੍ਰੀ ਦੇ ਦੂੰਗਾ। ਲੋਕ ਸੱਤਰ ਸੱਤਰ ਇਦਾਂ ਹੀ ਮੰਗੀ ਜਾਂਦੇ ਆ, ਪਰ ਆਪਾਂ ਪਹੁੰਚ ਕਰਕੇ ਪੈਂਹਠ ਹਜ਼ਾਰ ਦੀ ਦੇਣੀ ਵੈੜ।
ਹੂੰ ਤਾਂ ਪੰਜਾਬ ਦੇ ਵਿੱਚ ਕੋਈ ਜੇ ਆਪਾਂ ਇੱਕ ਪਾਸੇ ਦੂਜੇ ਪਾਸੇ ਜਾਈਏ ਨਾ, ਪੰਜ ਤੋਂ ਸੱਤ ਹਜ਼ਾਰ ਰੁਪਇਆ ਕਿਰਾਇਆ ਚੜ੍ਹਦਾ ਪੰਜਾਬ ਜਾ ਕੇ।
ਪੰਜਾਬ ਦੇ ਵਿੱਚ ਚੜ ਜਾਂਦਾ ਨਾ, ਪਰ ਆਪਾਂ ਪੈਂਹਠ ਹਜ਼ਾਰ ਤੇ ਪਹੁੰਚ ਕਰਨੀ, ਦੋ ਸੌ ਰੁਪਿਆ ਸਿਰਫ ਛੋੜ ਹੋਣੀ ਚੋ ਵੀਰ ਜੀ, ਰਸਤਾ ਛਡਾਈ।
ਬਿਲਕੁਲ ਠੀਕ ਹੈ ਵੀਰੇ।
ਹੋਰ ਨਾ ਕੋਈ ਵੀ ਇਹ ਨਾ ਕੋਈ ਵੀਰ ਆਖੇ ਪੰਤਾਲੀ ਲੈ ਲਾ, ਪੰਜਾਹ ਲੈ ਲਾ, ਪਚਵੰਜਾ ਲੈ ਲਾ, ਉਹ ਵੀਰ ਨਾ ਫੋਨ ਲਾਵੇ।
ਹੂੰ
ਬਾਕੀ ਜਿਹਨੂੰ ਆਪਾਂ ਸੰਧੂ ਸਾਹਿਬ ਪਤਾ ਵਾ ਉਹਨੇ ਹੀ ਲੈਣੀ ਆ, ਜਿਹਨੇ ਰੱਖੀਆਂ, ਜਿਹਨੂੰ ਉਹਦੀ ਘਰ ਦਾ ਪਤਾ ਉਹਨੇ ਲੈਣੀ ਆ।
ਬਸ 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 ਜੀ। ਇੱਕ ਵਾਰੀ ਆਹ ਫੇਸ ਕੁਆਲਿਟੀ ਮੈਂ ਤੁਹਾਨੂੰ ਇੱਕ ਵਾਰੀ ਫਿਰ ਦਿਖਾਉਣਾ ਦੋਸਤੋ, ਆਹ ਕਰੋ ਚੈੱਕ। ਠੀਕ ਹੈ ਜੀ, ਆਹ ਲਓ। ਠੀਕ ਆ, ਬਹੁਤ ਸੋਹਣੀ ਵੈੜ ਆ, ਕਮਾਲ ਦੀ ਆ। ਠੀਕ ਆ ਜੀ, ਹਵਾਨੇ ਵੱਲੋਂ ਵੀ ਉੱਪਰੋਂ ਵੀ ਜਿੰਨੀ ਸਫਾਈ ਆ ਉਨੀ ਥਣ ਦੇ ਦੀ ਵੀ ਪੂਰੀ ਸਫਾਈ ਆ। ਠੀਕ ਆ।
ਸੰਧੂ ਸਾਹਿਬ ਇਹ ਹੋਣਾ ਮਾਰੇ ਛੱਡ ਤੇ ਦੇਖ ਲਓ, ਆ ਵੇਖ ਲਓ, ਆ ਮਗਰੋਂ ਦੀ ਚਿਮੜੀ ਤੋਂ ਸਿਰਫ ਡਰਦੀ ਹੋਣਾ ਕੈਮਰੇ ਤੋਂ ਨਾ, ਕਦੀ ਘਰੋਂ ਨਹੀਂ ਕੱਢੀ ਮਾਲਕਾਂ ਨੇ।
ਹੂੰ ਠੀਕ ਆ, ਤੇ ਨੰਬਰ ਵੀ ਹੈਪੀ ਆਪਣੇ ਜ਼ਰੂਰ ਦੱਸ ਦੇ।
ਹਾਂਜੀ, ਨੰਬਰ ਭਾਜੀ ਮੇਰਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ। ਪਿੰਡ ਆਪਣਾ ਹੈਗਾ ਬੁਰਜ ਨੱਥੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ। ਨਾਮ ਮੇਰਾ ਹੈਪੀ ਹੈ।
ਠੀਕ ਹੈ ਵੀਰੇ। ਇਹ ਦੋਸਤੋ ਵੀਰ ਹੈਪੀ ਦੇ ਕੋਲੇ ਅੱਜ ਵੈੜ ਸੀਗੀ ਵਿਕਾਊ। ਠੀਕ ਆ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਤੇ ਥਣ ਲੇਵੇ ਦੀ ਬਹੁਤ ਜ਼ਿਆਦਾ ਕੁਆਲਿਟੀ ਆ, ਖੂਬਸੂਰਤ ਆ। ਬਾਕੀ ਚੁਵਾਈ ਆਪਣੀ ਇੱਕ ਟਾਈਮ ਕਰ ਲਓ, ਕੋਈ ਦੋ ਟਾਈਮ ਕਰ ਲਓ। ਆਨਲਾਈਨ ਮੰਗਾਉਣੀ ਆ ਉਹ ਵੀ ਵੀਰ ਨੇ ਦੱਸਤਾ, ਪਹੁੰਚ ਵੀ ਦੱਸਤੀ ਆ। ਪੈਂਹਠ ਹਜ਼ਾਰ ਦੇ ਵਿੱਚ ਘਰ ਤੱਕ ਮੈਂ ਜਿਹੜੀ ਪਹੁੰਚ ਆ ਦੋਸਤੋ ਤੁਹਾਡੇ ਹੋ ਜਾਊਗੀ। ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।